ਸਿਸਟਮ ਹਲੇ ਮੁੱਕਿਆ ਨਹੀਂਗਾ। ਸਤਿ ਸ੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਤੇ ਮੈਂ ਬਲਜਿੰਦਰ ਸਿੰਘ ਮਾਨ। ਅੱਜ ਪੰਜ ਅਕਤੂਬਰ ਦੋ ਹਜ਼ਾਰ ਪੱਚੀ ਦੇ ਟਾਈਮ ਕਰੀਬ ਰਾਤ ਪੌਣੇ ਅੱਠ ਤੇ ਹੋਣ ਜਾ ਰਹੇ ਨੇ। ਗੱਲਬਾਤ ਮੀਂਹ, ਹਨੇਰੀ ਤੇ ਗੜੇਮਾਰੀ ਦੇ ਅਲਰਟ ਨੂੰ ਲੈ ਕੇ ਕਰਾਂਗੇ, ਸਿਸਟਮ ਨੂੰ ਲੈ ਕੇ ਕਰਾਂਗੇ। ਉਮੀਦ ਮੁਤਾਬਕ ਅੱਜ ਤੜਕਸਾਰ ਪੰਜਾਬ ਦੇ ਬਹੁਤੇ ਖੇਤਰਾਂ 'ਚ ਹਲਕੇ ਤੋਂ ਦਰਮਿਆਨੇ ਮੀਂਹ ਦੀਆਂ ਕਾਰਵਾਈਆਂ ਤੇ ਠੰਡੀ ਹਨੇਰੀ ਦਾ ਮਾਹੌਲ ਜਿਹੜਾ ਬਹੁਤੇ ਖੇਤਰਾਂ 'ਚ ਦੇਖਣ ਨੂੰ ਮਿਲਿਆ। ਦੋ ਚਾਰ ਦਿਨਾਂ ਵਿੱਚ ਕਿਤੇ ਕਿਤੇ ਤਕੜੀ ਝੱਟ ਵੀ ਲੱਗਦੀ ਦਿਖਾਈ ਦਿੱਤੀ, ਜਿਹਦੇ ਨਾਲ ਝੋਨੇ ਦੀਆਂ ਪੱਕੀਆਂ ਫਸਲਾਂ ਨੂੰ ਨੁਕਸਾਨ ਪੁੱਜਣ ਦੀਆਂ ਰਿਪੋਰਟਾਂ ਵੀ ਪ੍ਰਾਪਤ ਹੋਈਆਂ। ਦੋ ਚਾਰ ਜ਼ਿਲ੍ਹੇ ਕਿਤੇ ਮੀਂਹ ਤੋਂ ਸੱਖਣੇ ਵੀ ਰਹੇ, ਪਰ ਦੁਪਹਿਰ ਹੁੰਦਿਆਂ ਹੁੰਦਿਆਂ ਬਹੁਤੇ ਖੇਤਰਾਂ 'ਚ ਮੌਸਮ ਧੁੱਪ ਵਾਲਾ ਬਣ ਗਿਆ ਸੀ ਤੇ ਸਾਫ਼ ਹੋਣਾ ਸ਼ੁਰੂ ਹੋ ਗਿਆ ਸੀਗਾ। ਪਰ ਇਹ ਧੁੱਪ ਜਿਹੜੀ ਬਰੂਦ ਦੀ ਤਰ੍ਹਾਂ ਕੰਮ ਕਰ ਰਹੀ ਆ, ਮਤਲਬ ਕਿ ਬਲਦੀ ਤੇ ਤੇਲ ਪਾਉਣ ਵਾਲਾ ਕੰਮ ਕਰ ਰਹੀ ਆ। ਧੁੱਪ ਦੇ ਨਾਲ ਹੀਟ ਇੰਪੈਕਟ ਪੈਂਦਾ, ਜਿਹਦੇ ਨਾਲ ਗਰਜ ਚਮਕ ਵਾਲੇ ਬੱਦਲ ਜ਼ਿਆਦਾ ਬਣਨ ਦੇ ਅਸਾਰ ਬਣ ਜਾਂਦੇ ਹੈਗੇ। ਤਾਂ ਸੋ ਦਿਨ ਛਿਪਣ ਦੇ ਵੇਲੇ ਤਿੰਨ ਚਾਰ ਵਜੇ ਦੇ ਕਰੀਬ ਸ਼ਾਮ ਹੁੰਦਿਆਂ ਹੁੰਦਿਆਂ ਹਨੂਮਾਨਗੜ੍ਹ, ਗੰਗਾਨਗਰ ਦੇ ਖੇਤਰਾਂ ਤੋਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਸ਼ੁਰੂ ਹੋਇਆ ਸੀ। ਕੁਝ ਇਲਾਕਿਆਂ 'ਚ ਮਾਈਕਰੋਬਰਸਟ, ਮਿੰਨੀ ਤੂਫਾਨ ਵੀ ਦੇਖਣ ਨੂੰ ਮਿਲਿਆ, ਕਿਤੇ ਗੜੇਮਾਰੀ ਵੀ ਦੇਖਣ ਨੂੰ ਮਿਲੀ ਤੇ ਦਿਨ ਛਿਪਣ ਦਾ ਤੱਕ ਤੱਕ ਜਿਹੜਾ ਸਿਰਸਾ ਏਰੀਆ ਜਾਂ ਹਿਸਾਰ ਤੱਕ ਵੀ ਮੀਂਹ ਦੀਆਂ ਕਾਰਵਾਈਆਂ ਪੁੱਜੀਆਂ ਤੇ ਇਸ ਟਾਈਮ ਵੀ ਥੋੜੇ ਬਹੁਤ ਖੇਤਰਾਂ 'ਚ ਮੀਂਹ ਦੀ ਕਾਰਵਾਈ ਜਿਹੜੀ ਗਰਜ ਚਮਕ ਨਾਲ ਦੇਖਣ ਨੂੰ ਮਿਲ ਰਹੀ ਹੈਗੀ। ਤਾਂ ਹੁਣ ਅੱਗੇ ਕੀ ਵਾਪਰ ਸਕਦਾ? ਸਿਸਟਮ ਇੱਥੇ ਹੀ ਬਣਿਆ ਹੋਇਆ ਹੈਗਾ। ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿਚਕਾਰ ਪੰਜਾਬ, ਹਰਿਆਣਾ, ਰਾਜਸਥਾਨ, ਜੰਮੂ ਕਸ਼ਮੀਰ, ਹਿਮਾਚਲ ਦੇ ਬਹੁਤੇ ਖੇਤਰਾਂ 'ਚ ਹਲਕੇ ਤੋਂ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਸਕਦੀਆਂ। ਕੁਝ ਇਲਾਕਿਆਂ 'ਚ ਮੀਂਹ ਜਿਹੜਾ ਦਰਮਿਆਨਾ ਤੇ ਕਿਤੇ ਕਿਤੇ ਭਾਰੀ ਹੋ ਸਕਦਾ ਹੈਗਾ। ਕਸ਼ਮੀਰ ਤੇ ਹਿਮਾਚਲ ਦੇ ਉਚੇਰੇ ਇਲਾਕਿਆਂ ਵਿੱਚ ਬਰਫ਼ਬਾਰੀ ਦਾ ਦੌਰ ਵੀ ਜਿਹੜਾ ਤਕੜਾ ਦੌਰ ਜਿਹੜਾ ਦੇਖਣ ਨੂੰ ਮਿਲ ਸਕਦਾ ਹੈਗਾ। ਜੇ ਪੰਜਾਬ ਦੀ ਗੱਲ ਕੀਤੀ ਜਾਵੇ, ਅੱਜ ਅੱਧੀ ਰਾਤ ਤੋਂ ਬਾਅਦ ਛੇ ਅਕਤੂਬਰ ਤੜਕਸਾਰ ਬਹੁਤੇ ਖੇਤਰਾਂ 'ਚ ਠੰਡੀ ਹਨੇਰੀ ਨਾਲ, ਗਰਜ ਚਮਕ ਨਾਲ ਹਲਕੇ ਦਰਮਿਆਨੀ ਮੀਂਹ ਦੀਆਂ ਕਾਰਵਾਈਆਂ ਪੁੱਜ ਸਕਦੀਆਂ। ਕਿਤੇ ਕਿਤੇ ਮੀਂਹ ਭਾਰੀ ਵੀ ਹੋ ਸਕਦਾ, ਕਿਤੇ ਗੜੇਮਾਰੀ ਵੀ ਜਿਹੜੀ ਦੇਖਣ ਨੂੰ ਮਿਲ ਸਕਦੀ ਹੈਗੀ। ਛੇ ਅਕਤੂਬਰ ਨੂੰ ਕਾਰਵਾਈ ਮੁੱਖ ਰਹਿ ਸਕਦੀ ਹੈਗੀ। ਦੁਪਹਿਰ ਵੇਲੇ ਵੀ ਕਿਤੇ ਹੋ ਸਕਦਾ ਬ੍ਰੇਕ ਆ ਜਾਵੇ, ਪਰ ਸ਼ਾਮ ਹੁੰਦਿਆਂ ਹੁੰਦਿਆਂ ਤੇ ਰਾਤ ਹੁੰਦਿਆਂ ਹੁੰਦਿਆਂ ਛੇ ਅਕਤੂਬਰ ਨੂੰ ਫੇਰ ਦੁਬਾਰੇ ਬੱਦਲਵਾਈ ਐਕਟਿਵ ਹੋ ਸਕਦੀ ਹੈਗੀ ਤੇ ਸੱਤ ਅਕਤੂਬਰ ਦੀ ਦੁਪਹਿਰ ਤੱਕ ਸਿਸਟਮ ਐਕਟਿਵ ਰਹਿ ਸਕਦਾ ਜਾਂ ਸ਼ਾਮ ਤੱਕ, ਪਰ ਸੱਤ ਅਕਤੂਬਰ ਨੂੰ ਮੀਂਹ ਦਾ ਏਰੀਆ ਘਟ ਜਾਣਾ। ਮੇਨ ਅਗਲੇ ਚੌਵੀ ਛੱਤੀ ਘੰਟੇ ਹੀ ਸਿਸਟਮ ਐਕਟਿਵ ਰਹੂਗਾ। ਇਹ ਨਹੀਂ ਹੈਗਾ ਅਗਲੇ ਚੌਵੀ ਘੰਟੇ ਵੀ ਲਗਾਤਾਰ ਮੀਂਹ ਪੈਂਦਾ ਰਹੂ, ਮਤਲਬ ਕਿ ਦੋ ਤਿੰਨ ਝੱਟਾਂ ਮਤਲਬ ਕਿ ਅਗਲੇ ਚੌਵੀ ਅੜਤਾਲੀ ਘੰਟਿਆਂ ਦੇ ਵਿਚਕਾਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਮੀਂਹ ਦੀਆਂ ਲੱਗ ਸਕਦੀਆਂ ਨੇ। ਠੰਡੀ ਹਨੇਰੀ ਬਹੁਤੇ ਖੇਤਰਾਂ ਤੱਕ ਪੁੱਜ ਸਕਦੀ ਹੈ। ਹਵਾ ਦੀ ਰਫ਼ਤਾਰ ਜਿਹੜੀ ਚਾਲੀ ਪੰਜਾਹ ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ ਐਵਰੇਜ ਬਹੁਤੇ ਖੇਤਰਾਂ ਦੇ ਵਿੱਚ। ਕਿਤੇ ਕਿਤੇ ਜਿੱਥੇ ਬੱਦਲ ਤਕੜਾ ਬਣਿਆ, ਉੱਥੇ ਹਵਾ ਦੀ ਰਫ਼ਤਾਰ ਸੱਤਰ ਅੱਸੀ ਕਿਲੋਮੀਟਰ ਪ੍ਰਤੀ ਘੰਟਾ ਨੂੰ ਪਾਰ ਕਰ ਸਕਦੀ ਹੈ, ਇਦਾਂ ਦੀ ਸੰਭਾਵਨਾ ਜਾਪ ਰਹੀ ਹੈਗੀ। ਅਗਲੇ ਚੌਵੀ ਤੋਂ ਅੜਤਾਲੀ ਘੰਟਿਆਂ ਦੇ ਵਿਚਕਾਰ ਸਿਸਟਮ ਜ਼ਿਆਦਾ ਐਕਟਿਵ ਰਹਿ ਸਕਦਾ ਹੈਗਾ। ਬਹੁਤੇ ਇਲਾਕਿਆਂ 'ਚ ਮੀਂਹ ਦੀਆਂ ਕਾਰਵਾਈਆਂ ਦੇਖਣ ਨੂੰ ਮਿਲ ਰਹੀਆਂ। ਸਿਸਟਮ ਹਲੇ ਇੱਥੇ ਹੀ ਬਣਿਆ ਹੋਇਆ ਹੈਗਾ। ਅੱਠ ਅਕਤੂਬਰ ਤੋਂ ਮੌਸਮ ਜਿਹੜਾ ਬਿਲਕੁਲ ਖੁਸ਼ਕ ਤੇ ਸਾਫ਼ ਹੋਣਾ ਸ਼ੁਰੂ ਹੋ ਜਾਣਾਗਾ, ਜਿਹਦੇ ਨਾਲ ਕਿਸਾਨਾਂ ਨੂੰ ਵੱਡੀ ਰਾਹਤ ਮਿਲਦੀ ਦਿਖਾਈ ਦੇ ਸਕਦੀ ਹੈਗੀ। ਸੋ ਸੱਤ ਅਕਤੂਬਰ ਤੋਂ ਵੀ ਕਾਰਵਾਈਆਂ ਘਟਣਗੀਆਂ, ਜ਼ਿਆਦਾ ਏਰੀਆ 'ਚ ਨਹੀਂ ਹੋਣਗੀਆਂ। ਸੱਤ ਅਕਤੂਬਰ ਤੋਂ ਮੀਂਹ ਦਾ ਏਰੀਆ ਜ਼ਰੂਰ ਘਟੂਗਾ ਤੇ ਅੱਠ ਅਕਤੂਬਰ ਤੋਂ ਮੌਸਮ ਬਿਲਕੁਲ ਮੌਸਮ ਖੁਸ਼ਕ ਤੇ ਠੰਡਾ ਹੋਣਾ ਸ਼ੁਰੂ ਹੋ ਜਾਣਾਗਾ। ਸੋ ਹਾਲ ਫਿਲਹਾਲ ਇੰਨੀ ਕੁ ਅਪਡੇਟ ਹੈ ਜੀ। ਜੁੜੇ ਰਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ ਜੀ। ਧੰਨਵਾਦ।